ਹਾਂ ਸਰ, ਕੀ ਕਹਿਣਾ ਚਾਹੁੰਦੇ ਹੋ? Dharmendra ਜੀ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਤੁਸੀਂ ਵੀ ਬੰਬੇ ਦੇ ਵਿੱਚੋਂ, ਅ, Dharmendra ਜੀ ਪੰਜਾਬ ਦੀ ਸ਼ਾਨ ਸੀ, ਤੁਹਾਡੇ ਨਾਲ ਵੀ ਕੰਮ ਕਰਿਆ ਹੋਣਾ, ਤਾਂ ਅੱਜ ਕਿਹੋ ਜਿਹਾ ਮਨ ਦੇ ਵਿੱਚ ਉਦਾਸੀ ਵੀ ਆ ਤੇ ਉਹ ਗੱਲਾਂ ਵੀ ਚੇਤੇ ਆ ਰਹੀਆਂ ਹੋਣੀਆਂ ਜਿਹੜੀਆਂ Dharmendra ਜੀ ਨਾਲ ਸਮਾਂ ਤੁਸੀਂ ਬਿਤਾਇਆ।
ਹਾਂਜੀ, ਇਹੀ ਸੀ ਕਿ ਬਸ ਤਬੀਅਤ ਖਰਾਬ ਹੋਈ, ਲੇਕਿਨ ਉਮੀਦ ਪੂਰੀ ਸੀ ਕਿ ਠੀਕ ਹੋ ਜਾਣਗੇ, ਵਾਪਸ ਆ ਜਾਣਗੇ। ਉਹਨਾਂ ਦਾ ਉਹ ਜਿਹੜਾ ਜੋਸ਼ ਸੀ, ਤੁਸੀਂ ਦੇਖੋ ਅਗਰ ਪਿਛਲੇ ਇੱਕ ਡੇਢ ਸਾਲ ਦਾ ਜੋਸ਼ ਉਹਨਾਂ ਦਾ, ਆਪਣੇ ਫੈਨਸ ਨਾਲ ਗੱਲ ਕਰਨਾ, ਐਕਸਰਸਾਈਜ਼ ਕਰਨਾ, ਕੋਈ ਐਡਵਾਈਸ ਦੇਣਾ, ਇੱਥੋਂ ਦੱਸਦਾ ਹੈ ਕਿ ਕਿਤਨੀ ਮਹਾਨ ਸੋਲ ਸਨ ਉਹ, ਕਿਤਨੀ ਉਹਨਾਂ ਦੀ ਸੋਚ ਸੀ ਕਿ ਮੇਰੇ ਜ਼ਿੰਦਗੀ ਗੁਜ਼ਰੀ ਹੈ ਲੋਕਾਂ ਦੇ ਨਾਲ, ਮੇਰੇ ਫੈਨਸ ਨਾਲ, ਤਾਂ ਆਖਿਰ ਤੱਕ ਉਹਨਾਂ ਦੇ ਨਾਲ ਜੁੜੇ ਰਹੇ ਉਹ। ਇਹ ਚੀਜ਼ ਮੈਂ ਕਦੀ ਭੁੱਲ ਨਹੀਂ ਸਕਦਾ, ਇਹ ਦਲੇਰੀ ਹੈ ਉਹਨਾਂ ਦੀ, ਮੈਂ ਕਦੀ ਨਹੀਂ ਭੁੱਲ ਸਕਦਾ। ਬਾਕੀ ਮੇਰੇ Hero ਸੀ ਉਹ, ਉਹਦੇ 'ਚ ਕੋਈ ਸ਼ੱਕ ਨਹੀਂ ਹੈ। ਮੇਰੀ ਜਵਾਨੀ ਸਾਰੀ ਉਹਨਾਂ ਦੀ ਫਿਲਮਾਂ 'ਚ ਨਿਕਲੀ, ਉਹਨਾਂ ਦੇ ਪੋਸਟਰ ਲਗਾਉਂਦਾ ਸੀ ਮੈਂ ਆਪਣੇ ਘਰ ਵਿੱਚ, ਆਪਣੇ ਅਲਮਾਰੀ ਵਿੱਚ, ਉਹ ਸਾਰੀਆਂ ਚੀਜ਼ਾਂ ਸਨ।
ਠੀਕ ਹੈ ਜੀ।
ਲੇਕਿਨ ਬੇਹੱਦ ਬੇਹੱਦ ਮੈਨੂੰ ਦੁੱਖ ਹੈ ਇਸ ਦਾ ਕਿ ਐਸੀ ਹਸਤੀਆਂ ਜਿਤਨਾ ਵੀ ਜੀ ਜਾਣ ਨਾ, ਉਹ ਬਹੁਤ ਅੱਛਾ ਰਹਿੰਦਾ ਹੈ।
ਅੱਛਾ, ਤੁਹਾਡੇ ਨਾਲ ਵੀ ਕੋਈ ਮੁਲਾਕਾਤ ਹੋਈਆਂ ਜੀ ਫਿਰ?
ਤੋ ਮੈਂ ਲਾਸਟ ਜਦ ਦਾ ਉਹਨਾਂ ਨੇ ਫਿਲਮਾਂ ਨਹੀਂ ਕਰ ਰਹੇ ਜ਼ਿਆਦਾ, ਮੇਰੀ ਮੁਲਾਕਾਤ ਨਹੀਂ ਹੋਈ, ਲੇਕਿਨ ਮੇਰੀ ਪੁਰਾਣੀ ਕਾਫੀ ਯਾਦਾਂ ਨੇ ਉਹਨਾਂ ਦੇ ਨਾਲ, ਕਾਫੀ ਫਿਲਮਾਂ ਮੈਂ ਕੀਤੀਆਂ ਹੋਈਆਂ ਨੇ ਉਹਨਾਂ ਨਾਲ।
ਠੀਕ ਹੈ ਜੀ।
ਤੋ ਉਦੋਂ ਵੀ ਮੇਰੇ ਸਟਾਰ ਹੀ ਸੀ ਮੇਰੇ ਲਈ ਤੇ, ਲੇਕਿਨ ਬਹੁਤ ਅੱਛਾ ਹੈ ਉਹ ਸਾਰਾ ਜੋ ਵੀ ਕੰਮ ਕੀਤਾ ਉਹਨਾਂ ਨਾਲ ਬਹੁਤ ਅੱਛਾ।
ਜੀ।
ਫਿਰ ਬਾਕੀ ਫੈਮਿਲੀ ਮੈਂਬਰਸ ਨਾਲ ਵੀ ਕੀਤਾ ਹੈ। ਲੇਕਿਨ ਅੱਜ ਦਾ ਦਿਨ ਜ਼ਰੂਰ ਹੈ, ਇੱਕ ਇੱਕ ਤਰਫ ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਯਾਦ ਕਰਦੇ ਹੋ ਕਿ ਮੇਰੇ ਅੱਛੇ ਟਾਈਮ ਉਹਨਾਂ ਨਾਲ ਗੁਜ਼ਰਿਆ, ਦੂਸਰੀ ਤਰਫ ਫੀਲ ਵੀ ਹੁੰਦਾ ਤੁਹਾਨੂੰ ਕਿ ਤੁਸੀਂ ਅੱਜ ਸਾਡੇ ਵਿੱਚ ਨਹੀਂ ਹੈਗੇ।
ਮੈਨੂੰ ਲੱਗਦਾ ਜਿਹੜਾ ਪੰਜਾਬ ਦੇ ਵਿੱਚ ਐਕਟਰ ਬਣਨ ਦਾ ਸੁਪਨਾ ਲੈਂਦਾ ਸੀ ਤਾਂ ਉਹਨੂੰ ਮਜ਼ਾਕ ਦੇ ਵਿੱਚ ਵੀ ਕਿਹਾ ਜਾਂਦਾ ਸੀ ਵੀ ਤੂੰ ਵੱਡਾ ਹੋ ਕੇ Dharmendra ਬਣਨਾ। ਮਤਲਬ ਮੈਨੂੰ ਲੱਗਦੀ ਉਹ ਜਿਹੜਾ ਪੰਜਾਬ 'ਚ ਐਕਟਿੰਗ ਦਾ ਸੁਪਨਾ ਲੈਂਦਾ ਸੀ ਉਹਨਾਂ ਦੇ ਆਈਡਲ ਸੀ, ਬਾਲੀਵੁੱਡ ਦੇ ਤਾਂ ਸੀਗੀ, ਪਰ ਪੰਜਾਬੀਆਂ ਲਈ ਬਹੁਤ ਇੱਕ ਰਾਹ ਸੀ।
ਬਿਲਕੁਲ, ਬਹੁਤ ਬਹੁਤ ਵੱਡੀ, ਬਹੁਤ ਵੱਡੀ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਕਿਉਂਕਿ ਮੈਂ ਜਦ ਇੱਥੇ ਪਹੁੰਚਿਆ ਤਾਂ ਬਹੁਤ ਸਾਰੀਆਂ ਕਹਾਣੀਆਂ ਉਹਨਾਂ ਦੀਆਂ ਸੁਣੀਆਂ, ਉਹਨਾਂ ਦੀਆਂ, ਦਾਰਾ ਸਿੰਘ ਜੀ ਦੀਆਂ, ਕਿ ਕਿਸ ਤਰ੍ਹਾਂ ਮਤਲਬ ਕੋਈ ਵੀ ਪੰਜਾਬੀ ਭਟਕ ਜਾਏ, ਪਰੇਸ਼ਾਨੀ ਹੋ ਜਾਏ, ਦਰਬਾਰ ਖੁੱਲ੍ਹੇ ਨੇ ਉਹਨਾਂ ਦੇ, ਉੱਥੋਂ ਉਹਨਾਂ ਦਾ ਸਾਰਾ ਤਕਲੀਫ ਜਿਹੜੀ ਹੱਲ ਹੋ ਜਾਂਦੀ ਸੀ।
ਜੀ।
ਉਹਨਾਂ ਦਾ ਆਪਣਾ ਲਾਈਫ ਸਟਾਈਲ ਵੀ ਸੀ, ਮਿਲ ਮਿਲਾ ਕੇ ਕੰਮ ਕਰਦੇ ਸੀ, ਆਪਣੀ ਜ਼ਿੰਦਗੀ ਜੀਤੀ ਉਹਨਾਂ ਨੇ ਉਸ ਤਰ੍ਹਾਂ। ਲੇਕਿਨ ਇਹ ਇੱਕ ਚੀਜ਼ ਹੈ ਕਿ ਸਭ ਦੇ ਨਾਲ ਆਪਣਾ ਕੰਮ ਵੇਲੇ ਵੀ ਇੰਨਾ ਕੁ ਸੀਰੀਅਸ ਰਹਿੰਦੇ ਸਨ ਕਿ ਕਦੀ ਕਿਸੇ ਨੂੰ ਤਕਲੀਫ ਨਹੀਂ ਸੀ ਆਉਂਦੀ।
ਜੀ।
ਤਾਂ ਇਹ ਸਾਰੀਆਂ ਚੀਜ਼ਾਂ ਦੀ ਇੱਕ ਗ੍ਰੇਟਨੈਸ ਹੀ ਹੁੰਦੀ ਹੈ ਤੁਹਾਡੀ ਭਾਜੀ।
ਬਿਲਕੁਲ।
ਤੁਸੀਂ ਜੋ ਜੋ ਉਹਨਾਂ ਨੇ ਕੰਮ ਕੀਤਾ, ਆਫ ਕੋਰਸ ਵੀ ਜੰਮੂ ਦਾ ਬੰਦਾ ਮੈਂ, ਜੰਮੂ ਦੇ ਵਿੱਚ ਤੁਸੀਂ ਉਸ ਵਕਤ ਜ਼ਿਆਦਾ ਮੈਗਜ਼ੀਨਾਂ ਨਹੀਂ ਸੀ ਸਾਡੇ ਕੋਲ ਹੁੰਦੀਆਂ, ਸਕਰੀਨ ਵਗੈਰਾ ਹੀ ਹੁੰਦੀ ਸੀ ਤੇ ਉਹਦਾ ਵੇਟ ਕਰਦੇ ਸੀ ਅਸੀਂ।
ਜੀ।
ਤੇ ਸਾਡੇ ਕੋਲ ਸਭ ਤੋਂ ਨਜ਼ਦੀਕ ਧਰਮ ਜੀ ਵਾਸਤੇ ਸਾਡੇ ਲਈ ਸਭ ਤੋਂ ਨਜ਼ਦੀਕ ਪੰਜਾਬ ਹੀ ਸੀ, ਪੰਜਾਬ ਦੇ ਨੇ ਉਹ ਸਾਰੀਆਂ ਚੀਜ਼ਾਂ।
ਜੀ।
ਯੈਸ, ਆਫ ਕੋਰਸ ਉਹ ਹਮੇਸ਼ਾ ਯਾਦ ਰਹਿਣਗੀਆਂ ਆਮ ਸਭ ਨੂੰ। ਮਤਲਬ ਕਿ ਤੁਹਾਡੇ ਹੀਰੋ ਜਿਹੜੇ ਹੁੰਦੇ ਨੇ, ਤੁਹਾਡੀ ਸਟੇਟਾਂ 'ਚ ਜਿਹੜੇ ਨਿਕਲਦੇ ਨੇ, ਉਹ ਹਮੇਸ਼ਾ ਤੁਹਾਡੇ ਲਈ ਬੜੇ ਸਪੈਸ਼ਲ ਹੋ ਜਾਂਦੇ ਨੇ, ਕਿਉਂਕਿ ਤੁਸੀਂ ਉਹਨਾਂ ਨੂੰ ਦੇਖ ਕੇ ਤੁਹਾਨੂੰ ਲੱਗਦਾ ਕਿ ਇਹ ਰਸਤਾ ਇਹਨਾਂ ਨੇ ਨੱਪਿਆ, ਅਸੀਂ ਵੀ ਕਰ ਸਕਾਂਗੇ। ਇਹ ਬਹੁਤ ਵੱਡੀ ਚੀਜ਼ ਹੁੰਦੀ ਹੈ। ਤੇ ਉਸ ਤਰ੍ਹਾਂ ਦੇ ਕਈ ਰਸਤੇ ਉਹਨਾਂ ਨੇ ਨੱਪੇ ਜਿਹੜੇ ਮੈਂ ਸਾਰੀ, ਹੁਣ ਤਾਂ ਸਿਰਫ ਪੰਜਾਬ ਦੇ ਤੇ ਨਹੀਂ ਸੀ, ਸਾਰੀ ਦੁਨੀਆ ਦੇ ਹੀ ਸਨ ਯਾਰ, ਲੋਕ ਯਾਦ ਰੱਖਣਗੇ ਉਹਨਾਂ ਨੂੰ।
ਮੈਨੂੰ ਲੱਗਦਾ ਹੈਗਾ ਜੀ ਦਿਓਲ ਪਰਿਵਾਰ ਦੀ ਇੱਕ ਅਲੱਗ ਹੀ ਇੱਕ ਉਹਨਾਂ ਦੀ ਵਿਰਾਸਤ ਰਹੀ ਆ, ਲੈਗਸੀ ਰਹੀ ਆ, ਵੀ ਹਮੇਸ਼ਾ ਉਹਨਾਂ ਨੇ ਇੱਕ ਵੱਖਰੇ ਟਾਈਪ ਦਾ ਬਾਲੀਵੁੱਡ ਦੇ ਵਿੱਚ ਕੰਮ ਕਰਿਆ ਤੇ ਵੱਖਰੇ ਲਾਈਫ ਸਟਾਈਲ ਵੀ ਉਹਨਾਂ ਦਾ ਮੈਨੂੰ ਲੱਗਦੀ ਬੜੇ ਲੋਕ ਫੋਲੋ ਕਰਦੇ ਸੀ ਕਿ ਕਿਸ ਤਰ੍ਹਾਂ ਖੁੱਲ੍ਹੀ ਲਾਈਫ ਜਿਉਂਦੇ ਨੇ ਬੇਫਿਕਰੇ।
ਬੇਫਿਕਰੇ ਤੇ ਸੀ ਕਿਉਂਕਿ ਜਿਸ ਦੁਨੀਆ ਚੋਂ ਆਏ ਦੇ ਸਨ, ਤੁਸੀਂ ਖੁਦ ਸੋਚੋ, ਤੁਸੀਂ ਖੁਦ ਪੰਜਾਬੀ ਹੋ, ਮੈਂ ਵੀ ਪੰਜਾਬੀ ਹਾਂ, ਸਾਨੂੰ ਵੀ ਪਤਾ ਖੇਤਾਂ 'ਚ ਦੌੜਨਾ, ਇਹ ਕਰਨਾ, ਉਹ ਕਰਨਾ, ਟਰੈਕਟਰ ਚਲਾਉਣਾ, ਉਹੋ ਜਿਹੀ ਜ਼ਿੰਦਗੀ ਜੀਣ ਵਾਲਾ ਆਦਮੀ ਨੂੰ ਤੁਸੀਂ ਬੰਦ ਤੇ ਕਰ ਹੀ ਨਹੀਂ ਸਕਦੇ।
ਬਿਲਕੁਲ ਜੀ।
ਲੇਕਿਨ ਉਹਨਾਂ ਦੀ ਇੱਕ ਜਰਨੀ ਹੈ ਜਿਹਦੀ ਰਿਸਪੈਕਟ ਬੜੀ ਕਰਦੇ ਹਾਂ ਅਸੀਂ, ਕਿਉਂਕਿ ਉਹ ਜਰਨੀ ਆਸਾਨ ਨਹੀਂ ਸੀ ਹੈ। ਉਹ ਸਾਰੀ ਚੀਜ਼ਾਂ ਸੁਣਨ ਨੂੰ ਜਦ ਮਿਲਦੀਆਂ ਨੇ, ਉਹਨਾਂ ਦੀ ਇੱਕ ਆਪਣੀ ਮਿਹਨਤ ਸੀ, ਉਹਨਾਂ ਆਪਣਾ ਇੱਕ ਤਕਲੀਫ ਉਠਾਈ ਦੀ ਹੈ, ਉਹਦੇ ਵਿੱਚੋਂ ਜਿਸ ਤਰ੍ਹਾਂ ਉਹ ਗਲੋਰੀਫਾਈ ਹੋ ਕੇ ਨਿਕਲੇ, ਜੋ ਉਹਨਾਂ ਨੇ ਆਪਣੀ ਜਗ੍ਹਾ ਬਣਾਈ ਫਿਲਮ ਇੰਡਸਟਰੀ ਦੇ ਵਿੱਚ, ਆਪਣੀ ਹੈਸੀਅਤ ਬਣਾਈ, ਆਪਣਾ ਨਾਮ ਬਣਾਇਆ, ਲੋਕਾਂ ਨੂੰ ਮਿਲਣਾ ਮਿਲਾਣਾ, ਜਿੱਥੇ ਵੀ ਲੋਕੀ ਮਿਲਦੇ ਸਨ ਵਿੱਚ ਰਹਿਣਾ ਉਹਨਾਂ ਦੇ, ਇਹ ਬਹੁਤ ਵੱਡੀ ਕੁਆਲਿਟੀ ਹੁੰਦੀ ਹੈ ਜੀ ਐਕਟਰਾਂ ਦੀ।
ਜੀ ਜੀ ਜੀ
ਇਹ ਬਹੁਤ ਘੱਟ ਲੋਕ ਕਰ ਪਾਉਂਦੇ ਨੇ ਕਿ ਕਾਮਯਾਬ ਹੋਣ ਦੇ ਬਾਅਦ ਵੀ ਲੋਕਾਂ ਦੇ ਵਿੱਚ ਰਹਿਣ ਦੀ ਕੋਸ਼ਿਸ਼ ਕਰਨ ਜਾਂ ਮਿਲਦੇ ਮਿਲਾਉਂਦੇ ਰਹਿਣ ਉਹਨਾਂ ਨੂੰ।
ਬਿਲਕੁਲ।
ਇਹ ਜਿਹੜੀ ਕੁਆਲਿਟੀਜ਼ ਧਰਮ ਜੀ ਦੀਆਂ ਸਨ, ਹਮੇਸ਼ਾ ਯਾਦ ਆਉਣੀ ਹੈ।
ਹੂੰ।